ਆਪਣਾ ਪੁੱਤ ਛੱਡ ਕੇ ਗਈ, ਮੈਂ ਰੋਟੀ ਦੇ ਕੇ ਗਈ ਆ। ਮੈਂ ਆ ਦਿੱਤਾ ਪਾਣੀ।
ਪਾਣੀ। ਗੱਡੀ ਲਿਆਓ। ਹਾਂ, ਚਲੋ ਪਾਣੀ ਲੈ ਕੇ ਕਰੋ। ਉੱਠ ਉੱਠ, ਕੁਝ ਨਹੀਂ ਹੋਇਆ ਬੀਬੀ, ਸਾਰਾ ਕੁਝ ਹੋ ਜਾਏਗਾ। ਮੈਂ ਤੁਹਾਨੂੰ ਇੱਕ ਵਾਰੀ ਨਹੀਂ, ਦਸ ਵਾਰੀ ਕਿਹਾ ਵੀ ਨਹੀਂ।
ਟੀਪੂ ਦੀ ਕਣਕ ਤੋਂ ਲੜਾਈ ਹੋਈ ਇਹਨਾਂ ਦੀ।
ਅੱਛਾ।
ਹਾਂਜੀ।
ਫਿਰ?
ਫਿਰ ਇਹਨਾਂ ਨੇ ਇਹਨਾਂ ਨੂੰ ਫੜਾ ਦਿੱਤਾ ਏਦਾਂ ਪਟਨਾ ਸਾਹਿਬ ਜਾ ਕੇ ਇਹਨਾਂ ਨੇ।
ਅੱਛਾ ਜੀ।
ਇੱਥੇ ਬੜਾ ਸੋਹਣਾ ਇਹਨਾਂ ਨੂੰ ਪੇਸ਼ ਕਰਾਇਆ, ਕੋਈ ਗੱਲਬਾਤ ਨਹੀਂ, ਕੋਰਟ 'ਚ ਵੀ ਕਰਾਇਆ ਇਹਨਾਂ ਨੇ। ਇਹ ਰੇਸ਼ਮ ਆਉਂਦਾ ਰਿਹਾ, ਹਰੀ ਵੀ ਆਉਂਦਾ ਰਿਹਾ, ਇੱਥੇ ਦੋ ਟਾਈਮ ਆਉਂਦੇ ਰਹੇ ਨੇ। ਇਹਨਾਂ ਇਹ ਕੰਮ ਕਰਾਇਆ। ਇੱਕ ਡਿਪੂ ਵਾਲੀ ਦੇ ਦੋ ਮੁੰਡੇ, ਇੱਕ ਲਖਵਿੰਦਰ ਸਿੰਘ ਤੇ ਇੱਕ ਦਾ ਨਾਂ ਸਾਡੇ ਗੋਗੀ ਆ, ਡਿਪੂ ਵਾਲੀ ਦਾ ਨਾਂ ਰਾਣੋ ਲਵਪ੍ਰੀਤ ਸਿੰਘ ਆ। ਹਾਂ, ਇਹਨਾਂ ਨੇ ਇਹ ਕੰਮ ਗੋਲੀ ਦਾ ਕਰਾਇਆ ਨਾਲ ਹੋ ਕੇ ਰੇਸ਼ਮ ਨੇ। ਹਾਂਜੀ, ਪਿੰਡ ਦਾ ਸਰਪੰਚ ਹੀ ਲਵਪ੍ਰੀਤ ਸਿੰਘ।
ਤੇ ਹੁਣ ਕੀ ਚਾਹੁੰਦੇ ਹੋ?
ਅਸੀਂ ਇਨਸਾਫ ਮਿਲਣਾ ਚਾਹੁੰਦੇ ਹਾਂ। ਹਾਂਜੀ।
ਕਿਹੜੇ ਪਿੰਡ ਦੇ ਸਰਪੰਚ?
ਪੱਡਿਆਂ ਦੇ। ਹਾਂਜੀ।
ਤੇ ਕਿੱਥੇ ਦੱਸਦੇ, ਤੁਹਾਨੂੰ ਕੋਈ ਪਤਾ ਲੱਗਾ? ਕਿੱਦਾਂ ਕਹਿੰਦੇ ਤੁਸੀਂ ਗੋਲੀ ਮਾਰੀ ਹੋਏਗੀ ਜਾਂ ਕੀ?
ਗੋਲੀ ਇਦਾਂ ਹੀ ਇਹਨਾਂ ਨੇ ਖੜ ਕੇ ਨਹਿਰ ਤੇ ਮਾਰੀ। ਸਾਨੂੰ ਤਾਂ ਪਿੰਡੋਂ ਹੀ ਪਤਾ ਲੱਗਾ ਤੇ ਅਸੀਂ ਭੱਜੇ ਆਏ, ਸਾਡੇ ਅੰਦਰ ਕੱਢ ਕੇ ਲੈ ਗਏ ਨੇ। ਮੈਂ ਗੱਡੀ ਫੜਦੀ ਰਹਿ ਗਈ, ਇਹਨਾਂ ਨੇ ਬਾਰੀ ਵੀ ਖੁੱਲੀ ਹੈ ਤੇ ਇਹਨਾਂ ਧੱਕਾ ਦੇ ਦਿੱਤਾ ਮੈਨੂੰ ਤੇ ਗੱਡੀ ਭਜਾ ਕੇ ਲੈ ਗਏ ਪੁਲਿਸ ਵਾਲੇ।
ਹੁਣ ਕੀ ਚਾਹੁੰਦੇ ਹੋ?
ਹੁਣ ਇਨਸਾਫ ਇਹਨੇ ਸਾਨੂੰ ਬੱਚਾ ਸਾਡਾ ਸਹੀ ਸਲਾਮਤ ਮਿਲਣਾ ਚਾਹੀਦਾ।
ਸੁਖਰਾਜ ਤੇ ਕੋਈ ਹੋਰ ਵੀ ਕੇਸ ਹੈਗਾ?
ਹਾਂਜੀ, ਹੈਗੇ ਸੀ, ਪਰ ਉਹ ਲਿੱਲ ਹੋ ਗਏ ਕੇਸ ਇਹਨਾਂ ਦੇ।
ਨਿਲ ਹੋ ਗਏ।
ਹਾਂਜੀ।
ਤੇ ਇਹ ਨਵੇਂ ਕੇਸ ਦੇ ਵਿੱਚ ਖੜ ਕੇ
ਇਹ ਨਵੇਂ ਕੇਸ ਦੇ ਕੇਸ ਵੀ ਕੁਛ ਨਹੀਂ, ਮਾਮੂਲੀ ਜਿਹਾ ਕੇਸ ਹੈ ਦਾਣਿਆਂ ਦਾ ਹੀ।
ਜੀ, ਅਹ, ਇੱਕ ਸੁਖਰਾਜ ਸਿੰਘ ਇਸ ਏਲੀਅਸ ਕਾਕਾ ਪੱਡਾ ਵਾਸੀ ਤੋਂ, ਅਹ, ਵਾਸੀ ਪਿੰਡ ਪੱਡਾ, ਉਹ ਐਫ ਆਈ ਆਰ ਨੰਬਰ ਇਕਾਸੀ ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ ਸੱਤਰ ਘੰਟੇ ਦਾ। ਕੁਝ ਮੈਂ ਰੋਂਗ ਵੀ ਹੋ ਸਕਦਾ ਕਿ ਸੱਤਰ ਆਵਰਸ ਦਾ ਉਹਨਾਂ ਨੇ ਟ੍ਰਾਂਜ਼ਿਟ ਰਿਮਾਂਡ ਲਿਆ ਸੀਗਾ ਤੇ ਕੋਰਟ ਵਿੱਚ ਪੇਸ਼ ਕਰਾ ਕੇ ਅਹ, ਮਾਨਯੋਗ ਅਦਾਲਤ ਸ਼੍ਰੀ ਰਵੀਪਾਲ ਦੀ ਅਹ, ਜੱਜ ਸਾਹਿਬ ਦੀ ਅਦਾਲਤ ਵਿੱਚ ਬਟਾਲਾ ਪੇਸ਼ ਕਰਵਾ ਕੇ ਚਾਰ ਦਿਨ ਦਾ ਰਿਮਾਂਡ ਲਿਆ ਸੀਗਾ, ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ। ਔਰ ਰਿਮਾਂਡ ਤੋਂ ਮੈਨੂੰ I have received a call from the family members of the Sukhraj alias Kaka. Sukhraj ਕਾਕੇ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ, ਉਹਨਾਂ ਦਾ ਕੋਈ ਸੋਰਸ ਹੋਏਗਾ, ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸਿੰਪਥੀ ਕ੍ਰੀਏਟ ਕਰਕੇ ਕਿ ਇਹ ਕੋਈ ਐਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ, ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ, ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਅਨਨੈਚੁਰਲ ਜੀ, ਉੱਥੇ ਲੱਗਦਾ ਹੈ ਕਿ ਕੁਝ ਉਹਦੇ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ, ਤੁਸੀਂ ਆਪਣਾ ਪ੍ਰਬੰਧ ਕਰ ਲਓ। ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ, ਉਹਨਾਂ ਦੇ ਫੈਮਿਲੀ ਮੈਂਬਰ ਨੇ, ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵਕੀਲ ਸਾਹਿਬ ਇਹ ਗੱਲ ਹੈਗੀ ਆ। ਤੇ ਮੈਂ I was coming from the court, ਮੈਂ ਕੋਰਟ ਪ੍ਰੋਸੀਡਿੰਗ ਅਟੈਂਡ ਕਰਕੇ ਕੋਰਟ ਚੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਅ, ਉੱਥੋਂ ਆ ਰਿਹਾ ਸੀ ਰਸਤੇ 'ਚ ਤੇ ਮੈਂ ਪੱਡਾ ਪਿੰਡ ਦੇ ਲਾਗੇ ਦੇਖਿਆ ਕਿ ਐਸਐਚਓ ਖੜੇ ਆ ਸਤਪਾਲ ਸਿੰਘ, ਨਾਲ ਉਹਨਾਂ ਦੇ ਚਾਲੀ ਪੰਜਾਹ ਦੇ ਕਰੀਬ ਮੁਲਾਜ਼ਮ ਹੋਣੇ ਆ, ਉਹ ਖੜੇ ਆ। ਉਹ ਹੋਰ ਵੀ ਪੁਲਿਸ ਆਫੀਸ਼ੀਅਲਸ ਖੜੇ ਨੇ, ਉਹਨਾਂ ਦੇ ਕੋਲ ਮੈਂ ਦਾ- ਜਾ ਕੇ ਦੇਖਿਆ। ਮੈਂ ਕਿਹਾ ਜੀ, ਸੁਖਰਾਜ ਕਾਕਾ ਮੈਂ ਮਿਲ ਸਕਦਾ ਉਹਨਾਂ ਨੂੰ ਐਸਐਚਓ ਸਾਹਿਬ? ਉਹਨਾਂ ਨੇ ਮੈਨੂੰ ਕਿਹਾ ਜੀ, ਸੁਖਰਾਜ ਕਾਕਾ ਤੇ ਡੇਰਾ ਬਾਬਾ ਨਾਨਕ ਆ। ਮੈਂ ਕਿਹਾ ਠੀਕ ਹੈ ਜੀ। ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕੇ ਦਾ ਉਹਨਾਂ ਐਨਕਾਊਂਟਰ ਕਰ ਦਿੱਤਾ। ਪੋਸੀਬਿਲਿਟੀਜ਼ ਦੇਅਰ ਕਿ ਉਹਦੀ ਕੋਈ ਗੋਲੀ ਮਾਰ ਕੇ ਲੱਤ ਲੁੱਤ ਤੇ ਕੋਈ ਨੁਕਸਾਨ ਕਰਤਾ ਹੋਵੇ, ਪੋਸੀਬਿਲਿਟੀਜ਼ ਦੇਅਰ ਕਿ ਉਹਨੂੰ ਮਾਰ ਦਿੱਤਾ ਹੋਵੇ। But the thing is this ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ ਵੀ ਇੱਥੋਂ ਲੈ ਕੇ। ਫਿਰ ਮੈਂ ਕਿਹਾ ਪੁੱਛਿਆ ਜੀ, ਮੈਂ ਉਹਨੂੰ ਮਿਲਣਾ ਚਾਹੁੰਦਾ, ਕਿੱਥੇ ਹੈ ਜੀ? ਸੈਕਸ਼ਨ ਅਠੱਤੀ ਦੇ ਤਹਿਤ ਮੇਰਾ ਰਾਈਟ ਹੈਗਾ, ਮੈਂ ਮਿਲਣਾ ਉਹਨੂੰ। ਉਹ ਕਹਿੰਦੇ ਜੀ, ਤੁਸੀਂ ਡੇਰੇ ਬਾਬਾ ਨਾਨਕ ਪੁਲਿਸ ਸਟੇਸ਼ਨ ਚਲੇ ਜਾਓ। ਇੱਥੇ ਮੈਂ ਆਇਆ, ਇੱਥੇ ਇਹਨਾਂ ਦਰਵਾਜ਼ਾ ਹੀ ਨਹੀਂ ਖੋਲਿਆ। ਤੇ ਉਸ ਤੋਂ ਬਾਅਦ ਇੱਥੇ ਜਿਹੜੇ ਆਫੀਸਰ ਸੀਗੇ, ਉਹਨਾਂ ਨੇ ਕਿਹਾ ਜੀ, ਨਹੀਂ ਵਕੀਲ ਸਾਹਿਬ, you have no right to meet your client. ਮੈਂ immediately I talk to my associate advocate. ਉਹਨੇ ਇਮੀਡੀਏਟਲੀ ਮੇਲ ਤਿਆਰ ਕੀਤੀ ਤੇ immediately shared with the Honourable Chief Justice of Punjab and Haryana High Court, ਮਾਨਯੋਗ ਸੈਸ਼ਨ ਜੱਜ ਸਾਹਿਬ ਨਾਲ ਗੁਰਦਾਸਪੁਰ ਤੇ ਹੋਰ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੇ ਨਾਲ ਜਿਹੜੇ ਆ, ਉਹਨਾਂ ਨਾਲ ਆਪਾਂ ਇਮੀਡੀਏਟਲੀ ਇਨਫੋਰਮੇਸ਼ਨ ਸ਼ੇਅਰ ਕੀਤੀ, ਕਿਉਂਕਿ ਇਹਨਾਂ ਨੇ ਹੁਣ ਰਪਟ ਪਾਣੀ ਹੈ ਕੋਈ ਨਾ ਕੋਈ ਵੀ ਇਸ ਤਰ੍ਹਾਂ ਕਰਕੇ ਇਦਾਂ ਸਟੋਰੀ ਕ੍ਰੀਏਟ ਕਰਨੀ ਹੈ। Well before creating that particular story, we already have informed to the Honorable High Court, ਉਹਨਾਂ ਦੇ ਸੀਨੀਅਰ ਆਫੀਸਰਸ ਨੂੰ ਸਾਰਿਆਂ ਨੇ ਇਨਫੋਰਮ ਕਰਤਾ ਵੀ ਇਸ ਤਰ੍ਹਾਂ ਕਰ ਰਹੇ ਨੇ। ਹੁਣ ਮੇਰੀ ਮੇਰੀ ਇੱਕ ਇਹ ਸਾਰਿਆਂ ਨੂੰ ਇੱਕ ਅਪੀਲ ਹੈ ਕਿ ਤੁਸੀਂ ਇੱਕ ਚੀਜ਼ ਨੂੰ ਆਪਣੇ ਲੈਵਲ ਤੇ ਸੈਲਫ ਐਨਾਲਾਈਜ਼ ਕਰੋ ਕਿ ਇਸ ਤਰ੍ਹਾਂ ਹੁੰਦਾ ਕਿ ਚਾਲੀ ਪੰਜਾਹ ਮੁਲਾਜ਼ਮ ਖੜੇ ਹੋਣ ਤੇ ਇੱਕ ਦੋਸ਼ੀ ਜਿਹੜਾ ਉਹ ਭੱਜੇ ਉਹਨਾਂ ਕੋਲੋਂ ਤੇ ਗੋਲੀ ਲੱਤ 'ਚ ਹੀ ਵੱਜੇ ਉਹਦੇ, ਤੇ ਔਰ ਚਾਲੀ ਪੰਜਾਹ ਮੁਲਾਜ਼ਮ ਵੀ ਉਹ ਕਮਾਂਡੋ ਵਾਲੇ ਜਿਹੜੇ ਵੈਲ ਟ੍ਰੇਨਡ ਮੁਲਾਜ਼ਮ ਨੇ, ਜਿਨ੍ਹਾਂ ਦੀ ਰਨਿੰਗ ਵੀ ਬਾਕੀਆਂ ਨਾਲੋਂ ਜ਼ਿਆਦਾ, ਦੌੜ ਵੀ ਜ਼ਿਆਦਾ ਵਾ। ਤੇ ਇਹਨਾਂ ਨੇ ਇੱਕ ਸਟੋਰੀ ਕ੍ਰੀਏਟ ਕੀਤੀ ਹੈ। They just want to get the appreciation from the seniors, nothing else. ਜਿਹੜੇ ਐਰਿੰਗ ਆਫੀਸ਼ੀਅਲਸ ਨੇ, ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ as per law we will avail the remedies. ਆਪਾਂ ਰੈਮੇਡੀਜ਼ ਅਵੇਲ ਕਰਾਂਗੇ, ਆਨਰੇਬਲ ਹਾਈ ਕੋਰਟ ਚ ਪਟੀਸ਼ਨ ਫਾਈਲ ਕਰਾਂਗੇ ਔਰ I have created a evidence. ਮੈਂ ਉੱਥੇ ਮੌਕੇ ਦੀ ਵੀ ਵੀਡੀਓਗ੍ਰਾਫੀ ਕੀਤੀ, ਮੇਰੇ ਕੋਲ ਹੈਗੀ ਹੈ। ਮੈਂ ਇੱਥੇ ਆ ਕੇ ਵੀਡੀਓਗ੍ਰਾਫੀ ਕੀਤੀ ਹੈ, ਉਹ ਵੀ ਮੇਰੇ ਕੋਲ ਹੈਗੀ ਹੈ। ਮੇਰੀ ਵੀ ਇਹਨਾਂ ਨੇ ਕੀਤੀ ਹੈ, ਪੁਲਿਸ ਵਾਲਿਆਂ ਨੇ।
ਇਹਨਾਂ ਦੱਸਿਆ ਤੁਹਾਨੂੰ, ਅ, ਅ, ਮੰਨਿਆ ਕਿ?
ਇਹਨਾਂ ਮੈਨੂੰ ਹਜੇ ਤੱਕ ਕੁਝ ਨਹੀਂ ਦੱਸਿਆ। ਆ ਤੁਹਾਡੇ ਸਾਹਮਣੇ ਆ ਵੀ ਸੁਖਰਾਜ ਕਾਕਾ ਕਿੱਥੇ ਆ, ਤੇ ਆਪਾਂ ਡੇਰਾ ਬਾਬਾ ਨਾਨਕ ਥਾਣੇ ਦੇ ਬਾਹਰ ਖੜੇ ਆ। ਡੇਰਾ ਬਾਬਾ ਨਾਨਕ ਥਾਣੇ ਵਾਲੇ ਰਿਮਾਂਡ ਲੈ ਕੇ ਆਏ ਨੇ, ਇਹਨਾਂ ਨੇ ਮੇਰੇ ਕਲਾਇੰਟ ਨੂੰ ਮੈਨੂੰ ਮਿਲਾਇਆ।
ਕਿਸ ਤਰ੍ਹਾਂ ਪਤਾ ਲੱਗਾ ਕਿ ਉਹਦੇ ਲੱਤ ਤੇ ਗੋਲੀ ਵੱਜੀ ਹੈ?
ਮੈਂ from my personal experience I am telling you ਕਿ ਸਟੋਰੀ ਜਿਹੜੀ ਹੁੰਦੀ ਨਾ ਐਫ ਆਈ ਆਰ ਦੇ ਵਿੱਚ, ਉਹੀ ਹੁੰਦੀ ਹੈ ਜੀ। ਇਸ ਤਰ੍ਹਾਂ ਇੱਧਰ ਨੂੰ ਜਾ ਰਹੇ ਸੀ, ਉੱਥੇ ਕਰਕੇ ਅਸੀਂ ਰਿਕਵਰੀ ਕਰਨ ਚੱਲੇ ਸੀ ਤੇ ਉਹ ਬੰਦਾ ਇਦਾਂ ਇਦਾਂ ਕਰਕੇ ਆਇਆ ਹੋ ਗਿਆ ਤੇ ਇੱਥੇ ਜਾ ਕੇ ਹੀ ਗੋਲੀ ਮਾਰਤੀ। ਤੇ ਵੇਖੋ, ਅਜੇ ਤੱਕ ਮੈਂ ਮੇਰੇ ਕੋਲ ਕੋਈ ਵਰਸ਼ਨ ਤੇ ਨਹੀਂ ਆਇਆ, ਨਾ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ।
ਕਿ ਕਿਸ ਕੇਸ ਕਿਸ ਕੇਸ ਵਿੱਚ ਕਿਸ ਕੇਸ 'ਚ ਰਿਮਾਂਡ 'ਚ ਲਿਆਂਦਾ ਹੋਇਆ ਇਹਨੂੰ?
ਇਹ 'ਚ ਵੀ ਇਦਾਂ ਹੀ ਹੋਊਗਾ। ਇਹਨੂੰ ਇਕਾਸੀ number F I R ਇਕਾਸੀ of ਦੋ ਹਜ਼ਾਰ ਪੱਚੀ, police station Dera Baba Nanak, under section ਇੱਕ ਸੌ ਨੌਂ ਆਫ ਬੀ ਐਨ ਐਸ ਇਹਦੇ ਚ ਲਿਆਂਦਾ ਹੈ ਔਰ ਰਿਮਾਂਡ ਤੇ ਲਿਆਂਦਾ ਹੈ ਐਸ ਪਰ ਲਾ। ਚਲੋ ਠੀਕ ਹੈ, ਜੋ ਅ, ਜੱਜ ਸਾਹਿਬ ਨੇ ਰਿਮਾਂਡ ਦਿੱਤਾ ਹੈ ਚਾਰ ਦਿਨ ਦਾ, ਕੱਲ ਉਹਦਾ ਸਮਾਪਤ ਹੋ ਜਾਣਾ। ਜੋ ਪ੍ਰੋਸੀਡਿੰਗ, ਜੋ ਇੰਟਰੋਗੇਸ਼ਨ ਕਰਨੀ ਹੈ ਉਹ ਕਰਨ। ਅਦਾਲਤਾਂ ਬਣੀਆਂ ਨੇ, ਅਦਾਲਤਾਂ ਨੇ ਫੈਸਲੇ ਦੇਣੇ ਨੇ ਕਿ ਕੋਈ ਬੰਦਾ ਦੋਸ਼ੀ ਹੈ ਜਾਂ ਨਿਰਦੋਸ਼ ਹੈ। ਆਪਾਂ ਬੀਇੰਗ ਐਜ਼ ਐਡਵੋਕੇਟ ਆਪਣੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨਾ ਹੈ, ਚਾਹੇ ਉਹ ਗਲਤ ਹੈ, ਚਾਹੇ ਉਹ ਸਹੀ ਹੈ, ਆਪਾਂ ਨੂੰ ਰਿਪਰੈਜ਼ੈਂਟ ਨਹੀਂ, ਦੇਖੋ, ਇਸ ਤਰ੍ਹਾਂ ਸੀਗਾ ਜੀ, ਇਹ ਪਟ- ਪਟਨਾ ਸਾਹਿਬ ਤੋਂ ਜਾ ਕੇ ਫੜ ਕੇ ਲਿਆਏ ਸੀਗੇ, as my client informed me ਕਿ ਪਟਨਾ ਸਾਹਿਬ ਤੋਂ ਫੜ ਕੇ ਲਿਆਏ ਸੀਗੇ ਤੇ ਉੱਥੇ ਉਸ ਤੋਂ ਬਾਅਦ ਫੜ ਕੇ ਲਿਆਉਣ ਤੋਂ ਬਾਅਦ ਸੱਤਰ ਘੰਟੇ ਦਾ ਟ੍ਰਾਂਜ਼ਿਟ ਰਿਮਾਂਡ ਸੀਗਾ, ਉਸ ਤੋਂ ਬਾਅਦ ਚਾਰ ਦਿਨ ਦਾ ਇਹ ਰਿਮਾਂਡ ਸੀਗਾ
ਉਹਨਾਂ ਨੇ ਖੁਦ ਸਰੈਂਡਰ ਕੀਤਾ ਸੀ ਜਾਂ ਗ੍ਰਿਫਤਾਰੀ ਕੀਤੀ ਇਹਨਾਂ ਨੇ ਕਿੱਦਾਂ?
ਉਹ ਹੋ ਗਈ ਗੱਲ, ਅੱਗੇ ਅੱਗੇ ਦੱਸੋ ਤੁਸੀਂ ਕਿ ਫੇਕ ਹੈ ਮਤਲਬ?
ਜੀ। ਬਿਲਕੁਲ ਫੇਕ ਐਨਕਾਊਂਟਰ ਹੈ ਜੀ। Do you believe ਕਿ ਇੱਕ ਬੰਦਾ ਸਲਾਖਾਂ ਦੇ ਪਿੱਛੇ ਹੋਵੇ, ਹਵਾਲਾਤ ਦੇ ਵਿੱਚ ਹੋਵੇ, ਤੇ ਉਹ ਬੰਦਾ ਚਾਲੀ ਪੰਜਾਹ ਮੁਲਾਜ਼ਮਾਂ ਦੇ ਵਿੱਚੋਂ ਭੱਜਿਆ। ਦੇਖੋ ਤੁਸੀਂ ਬਾਹਰ ਐਸਾ ਵੱਡੀ ਗੱਡੀ ਖੜੀ ਹੈ, ਤੁਸੀਂ ਦੇਖ ਸਕਦੇ ਹੋ, ਆਪਣਾ ਕੈਮਰਾ ਦੇਖੋ, ਇੱਧਰ ਦੇਖੋ। ਇਹ ਨਾਰਮਲ ਦਿਨਾਂ 'ਚ ਤੇ ਨਹੀਂ ਖੜੀ ਹੁੰਦੀ, ਅੱਜ ਹੀ ਕਿਉਂ ਖੜੀ ਹੈ? ਅੱਜ ਕਿਉਂ ਖੜੀ ਹੈ? Some special some circumstances are there. These are the compelling circumstances ਜਿਹੜੀਆਂ ਸਾਨੂੰ ਬਲੀਵ ਕਰਨ ਲਈ ਮਜਬੂਰ ਕਰ ਰਹੇ ਨੇ ਕਿ ਇਦਾਂ ਕੁਛ ਨਾ ਕੁਛ ਕਾਰਵਾਈ ਪਹਿਲਾਂ ਤੋਂ ਹੀ ਗਿਣੀ ਮਿਥੀ ਹੈਗੀ ਆ।
ਹੁਣ ਹੁਣ ਨੈਕਸਟ ਕੀ ਤੁਹਾਡੀ ਨੈਕਸਟ ਸਟੈਪ?
ਨੈਕਸਟ ਸਟੈਪ ਇਹ ਹੈਗਾ ਕਿ we will move to the Honourable Punjab and Haryana High Court, Chandigarh. ਪੰਜ ਤੋਂ ਸਾਢੇ ਪੰਜ ਵਜੇ ਨਾਲ ਮੈਨੂੰ ਇੰਟੀਮੇਸ਼ਨ ਮਿਲੀ ਸੀਗੀ ਵੀ ਇਸ ਤਰ੍ਹਾਂ ਕਰਨ ਲੱਗੇ ਆ। ਉਹ ਟਾਈਮ ਲੰਘ ਗਿਆ ਸੀ ਕੋਰਟ ਦਾ। ਆਪਾਂ ਮੇਲਸ, ਈਮੇਲਸ ਥਰੂ ਇਨਫੋਰਮ ਕੀਤਾ ਹੈ, ਹੋਰ ਵੀ ਜੋ ਸਾਡੇ ਸੋਰਸ ਸੀਗੇ ਆਪਾਂ ਇਨਫੋਰਮ ਕੀਤਾ ਵਾ ਤੇ by tomorrow we will file the petition before the Honourable High Court and as per law ਜੋ ਵੀ ਇਹਨਾਂ ਦੇ ਉੱਪਰ ਐਕਸ਼ਨ ਹੋਏਗਾ, ਅ, ਜੋ ਵੀ ਹੋ ਸਕਦਾ ਹੋਏਗਾ, whatever evidence we have collected, ਆਪਾਂ ਉਹਨੂੰ ਜਿਹੜਾ ਵਾ ਕਲੈਕਟਿਵਲੀ ਜਿਹੜਾ ਵਾ we will try to get the results and ਜੋ ਵੀ ਕਲਪ੍ਰਿਟ ਹੋਏਗਾ ਇਹਦੇ ਵਿੱਚ, ਕੋਈ ਮੁਲਾਜ਼ਮ ਹੋਏਗਾ, we will do our best ਕਿ ਉਹ he should be behind the bars.
ਠੀਕ।
Ward ਚ ਆਇਆ, ਮੈਂ ਤੁਹਾਨੂੰ ਰਿਕਾਰਡ ਵੇਖ ਕੇ ਦੱਸਾਂਗਾ ਨਾ ਸਰ, ਮੈਂ ਮੈਡੀਕਲ ਵਾਰਡ ਚ ਆਇਆ ਸਰ।
ਇਹ ਪੁੱਛਣਾ ਚਾਹੁੰਦਾ ਕਿ ਕੋਈ ਤੁਹਾਡੇ ਕੋਲ ਬਟਾਲਾ ਪੁਲਿਸ ਕੋਈ ਪੇਸ਼ੈਂਟ ਛੱਡ ਕੇ ਗਈ ਹੈ?
ਮੈਂ ਸਰ- ਸਰ, ਬਟਾਲਾ ਪੁਲਿਸ ਮੇਰੇ ਕੋਲ ਨਹੀਂ ਆਈ, ਮੈਂ ਮੈਡੀਕਲ ਵਾਰਡ ਚੋਂ ਆ ਰਿਹਾ ਉਧਰੋਂ ਹਜੇ।
ਅੱਛਾ।
ਮੈਡੀਕਲ ਵਾਰਡ ਚੋਂ ਪੇਸ਼ੈਂਟ ਦੇਖ ਕੇ ਆ ਰਿਹਾ, ਹਾਂਜੀ।
ਕੋਈ ਐਮਰਜੈਂਸੀ ਦੇ ਵਿੱਚ ਕੋਈ ਪੇਸ਼ੈਂਟ ਆਇਆ ਇੰਜਰਡ ਕੋਈ?
ਮੇਰੀ ਹਜੇ ਨੌਲੇਜ ਨਹੀਂ ਹੈਗਾ, ਮੈਂ ਜੇ ਕੋਈ ਹੋਏਗਾ ਤਾਂ ਮੈਂ ਤੁਹਾਨੂੰ ਦੇਖ ਕੇ ਦੱਸਦਾ।
ਕੋਈ ਵਾਰਡ ਟਾਈਮ ਟਾਈਮ ਘੜੀ ਦਾ ਟਾਈਮ ਤੁਸੀਂ ਦੱਸ ਦੱਸ ਸਕਦੇ ਹੋ?
ਹਾਂਜੀ। ਟਾਈਮ ਨੌ ਵੱਜ ਕੇ ਦਸ ਮਿੰਟ।
ਦਸ ਮਿੰਟ। ਤੁਹਾਡੇ ਰਿਕਾਰਡ ਦੇ ਵਿੱਚ ਕੋਈ ਵੀ ਨੌ ਵੱਜ ਕੇ ਦਸ ਮਿੰਟ ਦੇ ਵਿੱਚ ਕੋਈ ਵੀ ਰਿਕਾਰਡ ਦੇ ਵਿੱਚ ਨਹੀਂ ਹੈਗਾ?
ਹਾਂ, ਇਸ ਵੇਲੇ। ਨਹੀਂ, ਇਸ ਵੇਲੇ ਮੈਂ ਤੁਹਾਨੂੰ ਦੱਸਿਆ, ਮੈਂ ਮੈਡੀਕਲ ਵਾਰਡ ਤੋਂ ਆ ਰਿਹਾ।
ਨਹੀਂ, ਮੈਂ ਤੁਹਾਨੂੰ ਇਹ ਪੁੱਛ ਰਿਹਾ ਕਿ ਤੁਹਾਡੇ ਰਿਕਾਰਡ ਦੇ ਵਿੱਚ ਨੌ ਵੱਜ ਕੇ ਦਸ ਮਿੰਟ ਦੇ ਵਿੱਚ ਕੋਈ ਪੇਸ਼ੈਂਟ ਹੈਗਾ?
ਕੋਈ ਹੈਗਾ
ਪਲੀਜ਼, ਜੇ ਹੈਗਾ ਤੇ ਚੈੱਕ ਕਰ ਲਓ। ਤੁਹਾਡੇ ਕੋਲ ਵੀ ਭਾਜੀ, ਤੁਸੀਂ ਵੀ ਤੁਸੀਂ ਵੀ ਡਿਊਟੀ ਤੇ ਹੋ, ਤੁਸੀਂ ਦੱਸ ਤੁਹਾਡੇ ਕੋਲ ਕੋਈ ਪੇਸ਼ੈਂਟ ਆਇਆ, ਕੋਈ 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 ਇੰਜਰਡ ਆਇਆ, ਕੋਈ ਅ, ਬਟਾਲਾ ਪੁਲਿਸ ਛੱਡ ਕੇ ਗਈ ਹੋਵੇ?
ਮੈਂ ਮੈਡੀਕਲ ਵਾਰਡ ਤੋਂ ਆਉਂਦਿਆ ਵੀਰ ਜੀ, ਮੈਂ ਉੱਧਰੋਂ ਦੇਖ ਕੇ ਆਇਆ। ਆ ਦੱਸੋ ਜੀ, ਬਟਾਲਾ ਪੁਲਿਸ ਕੇ ਛੱਡ ਕੇ ਗਈ? ਮੈਂ ਤਾਂ ਮੈਡੀਕਲ ਵਾਰਡ ਚ ਆਉਂਦਿਆ, ਮੈਂ ਤੁਹਾਨੂੰ ਦੱਸਿਆ ਕਿ ਮੈਂ
ਇੱਕ ਮਿੰਟ, ਦੱਸ ਦੱਸ।
ਨਹੀਂ ਨਹੀਂ ਉਹ ਤੇ ਚਲੋ ਮੈਡੀਕਲ ਆਫੀਸਰ ਨਹੀਂ ਦੱਸ ਸਕਦੇ ਪਏ, ਤੁਸੀਂ ਤੇ ਡਿਊਟੀ ਤੇ, ਉਹ ਕਹਿੰਦੇ ਕਿ ਮੈਨੂੰ ਨਹੀਂ ਧਿਆਨ ਚ, ਉਹ ਮੈਡੀਕਲ ਵਾਰਡ ਚ ਸੀ, ਤੁਸੀਂ ਡਿਊਟੀ ਤੇ
ਦੱਸ ਮੈਂ ਨਾਲ ਹੀ ਆ, ਅਸੀਂ ਪੇਸ਼ੈਂਟ ਹੋਰ ਵੀ ਬੜੇ ਆਏ ਆ ਕਾਫੀ।
ਤੁਹਾਡੇ ਮੈਡੀਕਲ ਰਿਕਾਰਡ ਦੇ ਵਿੱਚ ਨੌ ਵੱਜ ਕੇ ਦਸ ਮਿੰਟ ਤੋਂ ਪਹਿਲੇ ਕੋਈ ਪੇਸ਼ੈਂਟ ਆਇਆ?
ਪੇਸ਼ੈਂਟ ਹੋਰ ਕਾਫੀ ਆਏ ਆ, ਅਸੀਂ ਪੇਸ਼ੈਂਟ ਗਏ ਆ, ਪੇਸ਼ੈਂਟ
ਨਹੀਂ, ਕੋਈ ਬਟਾਲਾ ਪੁਲਿਸ ਵੱਲੋਂ ਕੋਈ ਇੰਜਰਡ ਆਇਆ?
ਆਇਆ ਜੀ ਬਟਾਲਾ ਪੁਲਿਸ ਵੱਲੋਂ, ਦੱਸੋ ਜੇ ਆਇਆ ਤੇ।
ਨਹੀਂ ਡਾਕਟਰ ਸਾਹਿਬ, ਤੁਸੀਂ ਡਿਊਟੀ ਤੇ ਹੋ, ਦੋ ਆਫੀਸਰ ਡਿਊਟੀ ਤੇ, ਤੁਸੀਂ ਦੱਸ ਨਹੀਂ ਪਾ ਸਕਦੇ ਪਏ, ਇਹਦਾ ਮਤਲਬ ਤੁਹਾਡਾ ਰਿਕਾਰਡ ਤੁਹਾਡਾ ਰਿਕਾਰਡ ਹੀ ਹੈ ਨਾ ਇਹ ਤੇ, ਔਨ ਰਿਕਾਰਡ ਹੁੰਦੀ ਹਰ ਚੀਜ਼ ਤੁਹਾਡੇ ਕੋਲ, ਇੱਕ ਇੱਕ ਸੈਕਿੰਡ ਦੀ।
ਨਹੀਂ, ਮੈਂ ਸਰ ਮੈਡੀਕਲ ਵਾਰਡ ਮੈਂ ਸਰ, ਮੈਂ ਮੈਡੀਕਲ ਵਾਰਡ ਤੋਂ ਆਇਆ ਸਰ, ਸੱਚੀ ਗੱਲ ਹੈ, ਮੈਂ ਮੈਡੀਕਲ ਵਾਰਡ ਤੋਂ ਆਇਆ। ਹਾਂ, ਮੈਂ ਮੈਡੀਕਲ ਵਾਰਡ
ਮੇਰੇ ਖਿਆਲ ਨਾਲ ਹਰ ਚੀਜ਼ ਔਨ ਰਿਕਾਰਡ ਰੱਖਦੇ ਹੋ ਤੁਸੀਂ।
ਹਾਂਜੀ ਸਰ, ਰਿਕਾਰਡ 'ਚ ਹੁੰਦੀ ਚੀਜ਼, ਹਰ ਚੀਜ਼ ਹੁੰਦੀ ਹੈ ਰਿਕਾਰਡ 'ਚ।
ਤੁਸੀਂ ਆਪਣਾ ਚੈੱਕ ਹੀ ਕਰ ਲਓ, ਰਜਿਸਟਰ ਚੈੱਕ ਕਰ ਲਓ, ਸ਼ਾਇਦ ਤੁਹਾਡੀ ਤੁਹਾਡੀ ਜਗ੍ਹਾ ਤੇ ਕਿਸੇ ਹੋਰ ਨੇ ਐਂਟਰੀ ਪਾਤੀ ਹੋਵੇ।
ਹਾਂਜੀ, ਨਹੀਂ, ਹਾਂ, ਤੁਹਾਨੂੰ ਵੇਖ ਕੇ ਦੱਸ ਦਿੰਦੇ ਆ।
ਹਾਂ, ਚੈੱਕ ਕਰ ਲਓ, ਚੈੱਕ ਕਰ ਲਓ, ਹਾਂ, ਚੈੱਕ ਕਰ ਲਓ।
ਹਾਂ, ਕੋਈ ਨਹੀਂ, ਤੁਹਾਨੂੰ ਚੈੱਕ ਕਰਕੇ ਦੱਸ ਦਿੰਦੇ ਆ ਤੁਹਾਡੇ ਸਟਾਫ ਮੈਂਬਰ ਚੈੱਕ ਕਰਕੇ, ਸਟਾਫ ਮੈਂਬਰ ਚੈੱਕ ਕਰਕੇ ਦੱਸ।
ਮੈਂ ਲਾਈਵ ਤੇ ਮੈਂ ਲਾਈਵ ਤੇ ਚੈੱਕ ਕਰ ਲਓ। ਤੁਸੀਂ ਦੇਖ ਹੀ ਸਕਦੇ ਹੋ, ਇਹ ਤਸਵੀਰਾਂ ਬਟਾਲਾ ਸਿਵਲ ਹਸਪੀਟਲ ਦੀਆਂ ਨੇ, ਜਿੱਥੇ ਕਿ ਇੱਕ ਦੱਸਿਆ ਜਾ ਰਿਹਾ ਕਿ ਪੱਡੇ ਅ, ਪਿੰਡ ਦੇ ਵਿੱਚ ਇੱਕ ਵਾਰਦਾਤ ਹੁੰਦੀ ਹੈ, ਜਿੱਥੇ ਕਿ ਬਟਾਲਾ ਪੁਲਿਸ ਵੱਲੋਂ ਕੁਝ ਬੰਦਿਆਂ ਨੂੰ, ਜ਼ਖਮੀਆਂ ਨੂੰ ਲੈ ਕੇ ਆਇਆ ਜਾਂਦਾ, ਲੇਕਿਨ ਇਹ ਐਮਰਜੈਂਸੀ ਦਾ ਹਾਲਾਤ ਦੇਖ ਲਓ ਤੁਸੀਂ ਕਿ ਜਿੱਥੇ ਜਿਹੜੇ ਡਿਊਟੀ ਡਾਕਟਰ ਨੇ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਹਸਪੀਟਲ ਦੇ ਵਿੱਚ ਕੋਈ ਇੰਜਰਡ ਆਇਆ ਜਾਂ ਨਹੀਂ ਆਇਆ, ਜਿਹੜੇ ਰਾਤ ਦੀ ਡਿਊਟੀ ਦੇ ਉੱਤੇ ਡਾਕਟਰਸ ਨੇ, ਕਿਉਂਕਿ ਇੱਕ ਆਰਾਮ ਕਰ ਰਹੇ ਸੀ ਆਪਣੇ ਹਸਪੀਟਲ ਦੇ ਇੱਕ ਰੈਸਟਿੰਗ ਰੈਸਟ ਰੂਮ ਦੇ ਵਿੱਚ ਔਰ ਉਹਨਾਂ ਨੂੰ ਉਠਾ ਕੇ ਲਿਆਂਦਾ ਗਿਆ, ਉਹਨਾਂ ਦੀ ਕੁਰਸੀ ਤੇ ਬਿਠਾਇਆ ਗਿਆ। ਉਸ ਤੋਂ ਬਾਅਦ ਰਜਿਸਟਰ ਪਤਾ ਨਹੀਂ ਚੈੱਕ ਕਰਦੇ ਕਿ ਨਹੀਂ ਕਰਦੇ। ਫਿਲਹਾਲ ਤੇ ਤਸਵੀਰਾਂ ਦੇਖ ਹੀ ਸਕਦੇ ਹੋ। ਆਪਾਂ ਹੱਥ ਨਹੀਂ ਲਾ ਸਕਦੇ ਉਹਨਾਂ ਦੇ ਰਜਿਸਟਰਾਂ ਨੂੰ, ਲੇਕਿਨ ਇਹ ਉਹਨਾਂ ਦੀ ਡਿਊਟੀ ਹੈ ਕਿ ਉਹ ਦੱਸਣਗੇ। ਭਾਜੀ, ਤੁਸੀਂ ਚੈੱਕ ਕਰਕੇ ਦੱਸ ਸਕਦੇ ਹੋ ਆਪਣੇ ਰਜਿਸਟਰ ਤੋਂ? ਮੈਂ ਤੇ ਚਲੋ ਨਹੀਂ ਚੈੱਕ ਕਰ ਸਕਦਾ ਤੁਹਾਡੇ ਰਜਿਸਟਰਸ ਨੂੰ।
ਦੋ ਮਿੰਟ ਭਾਜੀ, ਟਾਈਮ ਦੇ, ਇੱਕ ਪੇਸ਼ੈਂਟ ਸਾਨੂੰ ਵੇਖ ਲੈਣ ਦਿਓ।
ਹਾਂ, ਨਹੀਂ, ਪੇਸ਼ੈਂਟ ਤੁਸੀਂ ਪੇਸ਼ੈਂਟ ਪਹਿਲੇ ਆ ਭਾਜੀ, ਪੇਸ਼ੈਂਟ ਕੋਈ ਵੀ ਹੈ, ਪੇਸ਼ੈਂਟ ਪਹਿਲੇ ਹੈ। ਆ ਫੋਨ ਸ਼ਾਇਦ ਤੁਸੀਂ ਕਿਸੇ ਨੂੰ ਕਰ ਰਹੇ ਹੋ।
ਭਾਜੀ, ਆਪਣੇ employee ਨੂੰ
phone phone ਨਹੀਂ, ਪੇਸ਼ੈਂਟ ਜ਼ਰੂਰ ਹੈ ਲੇਕਿਨ ਫੋਨ ਕਰਨਾ ਨਹੀਂ ਜ਼ਰੂਰੀ। ਪਿੱਛੇ ਚਲੇ ਗਏ ਨੇ, ਲੇਕਿਨ ਫੋਨ ਸੁਣਨ ਲਈ ਉਹਨਾਂ ਕੋਲ ਟਾਈਮ ਹੈ। ਫੋਨ ਸੁਣਨ ਲਈ ਜਿਹੜੇ ਐਮਰਜੈਂਸੀ ਦੇ ਵਿੱਚ ਡਾਕਟਰਸ ਨੇ, ਫਾਰਮਾਸਿਸਟ ਨੇ, ਉਹ ਫੋਨ ਸੁਣਨ ਲਈ ਆਪਣੇ ਰੈਸਟ ਰੂਮ 'ਚ ਫਿਰ ਦੁਬਾਰਾ ਚਲੇ ਗਏ ਨੇ। ਆਪਾਂ ਦੇਖ ਹੀ ਸਕਦੇ ਹਾਂ ਤਸਵੀਰਾਂ ਵੀ ਉਹਨਾਂ ਦੀਆਂ ਕਿ ਆ ਫੋਨ ਸੁਣਨ ਲਈ ਆਪਣੇ ਰੈਸਟ ਰੂਮ ਦੇ ਵਿੱਚ ਨੇ ਔਰ ਤਸਵੀਰਾਂ ਇਹ ਬਟਾਲਾ ਤੋਂ ਨੇ। ਆ ਦੇਖੋ, ਫੋਨ ਤੇ ਗੱਲਾਂ ਹੋ ਰਹੀਆਂ ਨੇ, ਲੇਕਿਨ ਕੀ ਐਸੀ ਗੱਲ ਹੈ ਕਿ ਜਿਹੜੀ ਲੁਕਾਈ ਜਾ ਰਹੀ ਹੈ? ਕਿਹੜਾ ਐਸਾ ਮਸਲਾ ਹੈ ਕਿ ਜਿਹੜਾ ਲੁਕਾਇਆ ਜਾ ਰਿਹਾ? ਇਹ ਬਟਾਲਾ ਸਿਵਲ ਹਸਪੀਟਲ ਦੀਆਂ ਤਸਵੀਰਾਂ ਨੇ, ਕਿਉਂਕਿ ਰੋਜ਼ਾਨਾ ਇੱਥੇ ਕੋਈ ਨਾ ਕੋਈ ਐਸਾ ਪੇਸ਼ੈਂਟ ਜ਼ਰੂਰ ਆਂਦਾ ਕਿ ਜਿਹੜਾ ਖੱਜਲ ਖਵਾਰ ਹੋ ਕੇ ਮੁੜਦਾ ਔਰ ਆਪਾਂ ਤਸਵੀਰਾਂ ਦੇਖਦੇ ਪਏ ਆ। ਪੇਸ਼ੈਂਟ ਪਹਿਲੇ ਆ, ਹਮੇਸ਼ਾ ਹੀ ਪੇਸ਼ੈਂਟ ਪਹਿਲੇ, ਲੇਕਿਨ ਪੇਸ਼ੈਂਟ ਦੇ ਨਾਂ ਦੇ ਉੱਤੇ ਫੋਨ ਜੋ ਸੁਣਨਾ ਜ਼ਰੂਰੀ ਸੀ ਸ਼ਾਇਦ ਇਹਨਾਂ ਅਟੈਂਡੈਂਟ ਲਈ, ਤੇ ਆਪਾਂ ਦੇਖ ਹੀ ਸਕਦੇ ਹਾਂ। ਲੇਕਿਨ ਸਵਾਲ ਇਹ ਸੀ ਕਿ ਬਟਾਲਾ ਪੁਲਿਸ ਕਿਹੜਾ ਐਸਾ ਮੁਲਜ਼ਮ ਛੱਡ ਕੇ ਗਈ ਹੈ ਇੱਥੇ ਜਾਂ ਕਿਹੜਾ ਐਸਾ ਇੰਜਰਡ ਬੰਦਾ ਛੱਡ ਕੇ ਗਈ ਹੈ ਜਿਹਦਾ ਇਲਾਜ ਸਿਵਲ ਹਸਪੀਟਲ ਦੇ ਵਿੱਚ ਹੋਣਾ ਸੀ, ਲੇਕਿਨ ਖੁਲਾਸਾ ਨਹੀਂ ਕੀਤਾ ਜਾ ਰਿਹਾ ਸਿਵਲ ਹਸਪੀਟਲ ਦੇ ਐਡਮਿਨਿਸਟ੍ਰੇਸ਼ਨ ਵੱਲੋਂ। ਤਸਵੀਰਾਂ ਬਟਾਲਾ ਸਿਵਲ ਹਸਪੀਟਲ ਦੀਆਂ ਨੇ, ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਸਾਫ਼ ਤੌਰ ਤੇ ਅਹ, ਪਹਿਲੇ ਜਦੋਂ ਆਪਾਂ ਸ਼ਾਰਟਸ ਕੀਤੇ, ਮੇਰੇ ਕੈਮਰਾ ਪਰਸਨ ਨੇ ਸ਼ਾਰਟਸ ਕੀਤੇ, ਤਾਂ ਜਿਹੜੇ ਡਾਕਟਰ ਸੀ ਉਹ ਇੱਕ ਬੜੇ ਆਰਾਮਗਾਹ ਦੇ ਨਾਲ ਆਪਣੀ ਵੇਟਿੰਗ ਜਿਹੜਾ ਰੈਸਟ ਰੂਮ ਹੋਏਗਾ ਉਹਨਾਂ ਦਾ, ਉਹਦੇ ਵਿੱਚ ਬੈਠੇ ਹੋਏ ਸੀ। ਜਦੋਂ ਆਪਾਂ ਪੁੱਛਿਆ ਤਾਂ ਉਹ ਕਹਿੰਦੇ ਕਿ ਮੈਨੂੰ ਪਤਾ ਨਹੀਂ, ਮੈਂ ਰਾਊਂਡ ਤੇ ਸੀ। ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਦੇ ਰਜਿਸਟਰ ਅੱਗੇ ਪਏ ਨੇ, ਉਹ ਰਜਿਸਟਰ ਨੂੰ ਹੀ ਚੈੱਕ ਕੀਤਾ ਜਾਏ, ਤਾਂ ਰਜਿਸਟਰ ਨਹੀਂ ਖੋਲੇ ਜਾ ਰਹੇ। ਰਜਿਸਟਰ ਇਸ ਕਰਕੇ ਨਹੀਂ ਖੋਲੇ ਜਾ ਰਹੇ ਕਿ ਸ਼ਾਇਦ ਉਹਦੇ ਵਿੱਚ ਕੀ ਐਸਾ ਲਿਖਿਆ ਹੋਇਆ ਜਿਹਦਾ ਖੁਲਾਸਾ ਉਹ ਕਰਨਾ ਨਹੀਂ ਚਾਹੁੰਦੇ। ਦੁਬਾਰਾ ਪੁੱਛਦੇ ਆ ਉਹਨਾਂ ਨਾਲ ਹੀ, ਦੁਬਾਰਾ ਗੱਲ ਕਰਦੇ ਆ ਉਹਨਾਂ ਨਾਲ ਹੀ ਕਿ ਕੀ ਐਸੀ ਗੱਲ ਹੈ ਕਿ ਜਿਹੜਾ ਉਹ ਖੁਲਾਸਾ ਨਹੀਂ ਕਰਨਾ ਚਾਹੁੰਦੇ। ਸਕਦੇ ਹੋ ਸਵਾ ਨੌ ਹੈ ਘੜੀ ਦੇ, ਸਵਾ ਨੌ ਘੜੀ ਦੇ, ਔਰ ਉਸ ਤੋਂ ਕੁਝ ਦੇਰ ਪਹਿਲੇ ਹੀ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਥੇ ਥੋੜੀ ਦੇਰ ਪਹਿਲੇ ਕੁਝ ਲੋਕ ਇੱਥੇ ਪਹੁੰਚਦੇ ਨੇ। ਕਹਿੰਦੇ ਕਿ ਬਟਾਲਾ ਪੁਲਿਸ ਇੱਥੇ ਕੋਈ ਮੁਲਜ਼ਮ ਛੱਡ ਕੇ ਗਈ ਹੈ ਔਰ ਆਪਾਂ ਜਦੋਂ ਪਹੁੰਚੇ ਆ ਸਿਵਲ ਹਸਪੀਟਲ ਦੇ ਵਿੱਚ ਤੇ ਕਿੰਨੀ ਹੀ ਜ਼ਿੰਮੇਵਾਰੀ ਨਾਲ ਇਹ ਨਿਭਾ ਰਹੇ ਨੇ ਆਪਣੀ ਡਿਊਟੀ, ਇਹ ਦੇਖ ਹੀ ਸਕਦੇ ਹੋ ਕਿ ਡਿਊਟੀ ਆਫੀਸਰ ਆਪਣੀ ਨਿਭਾ ਰਹੇ ਨੇ, ਕਿਉਂਕਿ ਉਹ ਕਹਿ ਰਹੇ ਨੇ ਕਿ ਆਪਾਂ ਡਿਊਟੀ ਨਿਭਾ ਰਹੇ ਹਾਂ, ਲੇਕਿਨ ਆਪਣੀ ਆਰਾਮਗਾਹ ਦੇ ਵਿੱਚ ਬੈਠੇ ਹੋਏ ਸੀ। ਆਰਾਮਗਾਹ ਤੋਂ ਉਠਾ ਕੇ ਲਿਆਂਦਾ ਉਹਨਾਂ ਦੀ ਕੁਰਸੀ ਦੇ ਉੱਤੇ ਔਰ ਜਦੋਂ ਉਠਾ ਕੇ ਲਿਆਂਦਾ ਤਾਂ ਰਜਿਸਟਰ ਖੋਲਣ ਲਈ ਵੀ ਨਹੀਂ ਤਿਆਰ। ਔਰ ਫਿਰ ਦੁਬਾਰਾ ਕੋਸ਼ਿਸ਼ ਕਰਦੇ ਆ, ਜੇ ਉਹ ਰਜਿਸਟਰ ਖੋਲ ਲੈਂਦੇ ਆ। ਡਾਕਟਰ ਸਾਹਿਬ, ਹੁਣ ਖੋਲ ਲੋਗੇ ਰਜਿਸਟਰ ਆਪਣਾ?
ਮੈਂ ਆਪਣੇ ਮੈਡੀਕਲ ਸਟਾਫ ਨੂੰ ਕਹਿ ਦਿੰਦਾ, ਉਹ ਖੋਲ ਕੇ ਦੱਸ ਦਿੰਦੇ ਤੁਹਾਨੂੰ ਜੇ ਕੋਈ ਹੋਏਗਾ।
ਚਲੋ, ਮੈਡੀਕਲ ਸਟਾਫ ਹੀ ਚਲੋ ਖੋਲ ਲੈਂਦਾ, ਕਿਉਂਕਿ ਮੈਡੀਕਲ ਸਟਾਫ ਵੱਲੋਂ ਜਿਹੜੇ ਨਵੇਂ ਪੇਸ਼ੈਂਟ ਆਏ ਉਹਨਾਂ ਨੂੰ ਤੇ ਐਂਟਰੀ ਕਰ ਲਈ ਗਈ।
ਮੈਂ ਹਾਂ ਮੈਂ- ਹਾਂਜੀ ਉਹਨਾਂ ਡਾਕਟਰ ਸਾਹਿਬ ਇਹ ਹੈਗਾ, ਹਾਂ ਹਾਂਜੀ ਹਾਂਜੀ ਮੈਂ ਮੈਡੀਕਲ ਵਾਰਡ 'ਚ ਗਿਆ
ਤੁਸੀਂ ਦੇਖ ਹੀ ਲਿਆ ਆਪਾਂ ਐਂਟਰੀ ਕਿੰਨੀ ਜਲਦੀ ਕੀਤੀ ਜਾਂਦੀ ਹੈ। ਬਹੁਤ ਬਹੁਤ ਸਪੀਡ ਆ ਭਾਜੀ ਐਂਟਰੀ ਕਰਨ ਦੀ।
ਹਾਂਜੀ।
ਭਾਜੀ ਭਾਜੀ
ਆਪਾਂ ਆਪਾਂ ਇਹ ਇਹ ਜ਼ਰੂਰ ਪੁੱਛਣਾ ਚਾਹਾਂਗੇ ਕਿ ਜਿਹੜੀ ਪਹਿਲੀ ਇੱਕ ਐਂਟਰੀ ਹੋਈ ਹੈ ਉਹਦਾ ਦੱਸ ਸਕਦੇ ਹੋ ਡਿਟੇਲ ਕਿ ਕਿਹੜੀ ਕਿਹੜੀ ਐਂਟਰੀ ਹੋਈ ਹੈ ਭਾਜੀ?
ਦੱਸੋ ਡਾਕਟਰ ਸਾਹਿਬ ਮੈਨੂੰ ਤੇ ਆ ਗਿਆ ਮੈਂ, ਬਹਿ ਜਾਓ ਬਹਿ ਜਾਓ।
ਆਹ ਤੁਸੀਂ ਦੱਸ ਦਿਓ ਜੇ ਹੈਗੀ ਤੁਹਾਡੇ ਕੋਲ ਤਾਂ ਤੁਸੀਂ ਦੱਸ ਦਿਓ, ਵੇਖ ਲਓ ਸਾਰ ਇਹ ਦੱਸ ਦਿਓ ਤੁਹਾਨੂੰ ਦੱਸ ਦਿੰਦੇ ਵੀਰ ਜੀ।
ਭਾਜੀ ਕੌਣ ਆਏਗਾ? ਭਾਜੀ ਕਿੰਨੇ ਆ ਕੇ ਦੱਸਣਾ?
ਮੈਂ ਹੀ ਆ ਗਿਆ ਭਾਜੀ, ਮੈਂ ਹੀ ਦੱਸਣਾ ਵਾ, ਇੱਕ ਮਿੰਟ।
ਭਾਜੀ ਕਿੰਨੇ ਆ ਕੇ ਦੱਸਣਾ?
ਇਹਨਾਂ
ਆ ਗਿਆ ਕੌਣ? ਕਿਉਂਕਿ ਤੁਸੀਂ ਉਧਰ ਉਧਰ ਨਾ ਲੁਕਲਗਾ ਚ ਫਿਰ ਚਲ ਗਏ ਕਮਰੇ 'ਚ, ਫਿਰ ਫਿਰ
ਮਾਈਨਰ ਓਟੀ ਜਿਸ ਲੁਕਣ ਗਾ ਨਹੀਂ, ਸਾਡੇ ਉਹ ਕਮਰੇ ਆ ਮਾਈਨਰ
ਨਹੀਂ ਸਰ,
ਕਮਰੇ 'ਚ ਜਾ ਕੇ ਫੋਨ ਕਰਦੇ ਪਏ ਸੀ।
ਮਾਈਨਰ ਮਾਈਨਰ ਓਟੀ ਰਜਿਸਟਰ
ਮੈਨੂੰ ਭਾਜੀ ਫੋਨ ਨਾ ਕਰੋ, ਮੈਨੂੰ ਫੋਨ ਨਾ ਕਰਵਾਓ।
ਮੈਂ ਤੁਹਾਨੂੰ ਨਹੀਂ ਕਰ ਰਿਹਾ ਮਾਈਨਰ।
ਦੇਖੋ, ਮੈਨੂੰ ਬਾਰ-ਬਾਰ ਫੋਨ ਕਰੋਗੇ ਕਰਵਾਓਗੇ ਉਹਦਾ ਕੋਈ ਫਾਇਦਾ ਨਹੀਂ।
ਨਹੀਂ, ਮੈਂ ਨਹੀਂ ਕੀਤਾ ਫੋਨ, ਮੈਂ ਨਹੀਂ ਫੋਨ ਕੀਤਾ।
ਆਪਾਂ ਤੇ ਇੱਕ ਸਵਾਲ ਪੁੱਛ ਰਹੇ, ਤੁਹਾਡੇ ਰਜਿਸਟਰ ਆ ਸਾਹਮਣੇ ਰਜਿਸਟਰ ਪਿਆ,
ਮੈਂ ਵੀਰ ਜੀ ਤੁਹਾਨੂੰ ਦੱਸ ਦਿੰਦੇ ਨੇ ਹੁਣੇ।
ਰਜਿਸਟਰ ਤੇ ਲੈ ਆਉਂਦੇ ਭਾਜੀ, ਮਾਈਨਰ ਓਟੀ ਜੇ ਅਸੀਂ।
ਹਾਂ, ਰਜਿਸਟਰ ਚੋਂ ਪੜ੍ਹ ਕੇ ਦੱਸਣਗੇ ਤੁਹਾਨੂੰ।
ਹਾਂ, ਇੱਕ ਮਿੰਟ ਬਹਿ ਜਾਓ।
ਹਾਂ ਰਜਿਸਟਰ।
ਰਜਿਸਟਰ ਚੋਂ ਪੜ੍ਹ ਕੇ ਦੱਸ ਦਿੰਦੇ ਤੁਹਾਨੂੰ ਵੀਰ ਜੀ, ਮੈਂ ਦੱਸ ਦਿੰਦੇ ਤੁਹਾਨੂੰ,
ਚਲੋ ਤੁਸੀਂ ਦੇਖ ਹੀ ਸਕਦੇ ਹੋ ਇਹ ਤਸਵੀਰਾਂ, ਇਹ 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 ਤਸਵੀਰਾਂ ਨੇ ਹਨਾ, ਇਹ ਤਸਵੀਰਾਂ ਨੇ, ਹਾਂ ਤਸਵੀਰਾਂ ਨੇ।
ਤੁਹਾਨੂੰ ਦੱਸ ਦਿੰਦੇ ਆ। ਮੈਡੀਕਲ ਵਾਰਡ ਚ ਗਿਆ ਸੀਗਾ ਮੈਂ ਪੇਸ਼ੈਂਟ ਦੇਖਣ ਡਿਆ ਸੀ।
ਤੁਸੀਂ ਮੈਡੀਕਲ ਆਫੀਸਰ ਹੋ,
ਹਾਂਜੀ ਹਾਂਜੀ, ਮੈਂ ਮੈਡੀਕਲ ਵਾਰਡ ਚ ਗਿਆ ਸੀਗਾ, ਉੱਧਰ ਦੇਖਿਆ ਨਾ।
ਜ਼ਿੰਮੇਵਾਰ ਤੁਸੀਂ ਹੋ।
ਹਾਂਜੀ, ਤੇ ਤੁਹਾਨੂੰ ਵਾਰਡ ਤੇ ਜੀ ਹਾਂਜੀ ਹਾਂਜੀ, ਉਹ ਰਜਿਸਟਰ ਵੇਖ ਕੇ ਦੱਸ ਦਿੰਦੇ ਤੁਹਾਨੂੰ।
ਚਾਹੇ ਤੁਹਾਡਾ ਅਟੈਂਡੈਂਟ ਕਹੀ ਜਾ ਰਿਹਾ ਉਧਰ ਜਾ ਕੇ ਸ਼ਾਇਦ ਕਿਸੇ ਨੂੰ ਫੋਨ ਕਰ ਰਿਹਾ, ਪਤਾ ਨਹੀਂ, ਮੈਨੂੰ ਨਹੀਂ ਪਤਾ ਕਿਹਨੂੰ ਫੋਨ ਕਰ ਰਿਹਾ।
ਹਾਂਜੀ, ਨਹੀਂ, ਮੇਰੀ ਨੌਲੇਜ ਨਹੀਂ ਕਿ ਫੋਨ ਕਰ ਰਹੇ ਆ, ਮੈਂ ਇਹੋ ਜਿਹੀ ਕੋਈ ਗੱਲ ਨਹੀਂ।
ਬਾਰ-ਬਾਰ ਤੁਸੀਂ ਉਹਨੂੰ ਕਹੀ ਜਾ ਰਹੇ ਹੋ ਕਿ ਉਹ ਦਿਖਾ ਦਿੰਦੇ ਆ ਰਜਿਸਟਰ ਤੇ ਡਾਕਟਰ ਸਾਹਿਬ ਤੁਹਾਡੇ ਸਾਹਮਣੇ ਪਏ ਨੇ, ਆਹ ਵੇਖੋ।
ਹੁਣੇ ਤੁਹਾਡੇ ਸਾਹਮਣੇ ਇੰਜੈਕਸ਼ਨ ਲਾਏ ਪੇਸ਼ੈਂਟ। ਹਾਂਜੀ, ਉਹਨਾਂ ਨੇ ਦਿਖਾਣਾ, ਉਹ ਰਜਿਸਟਰ ਪੜ੍ਹ ਕੇ। ਨਹੀਂ, ਐਂਟਰੀ ਉਹ ਪਾਉਂਦੇ ਆ ਨਾ। ਨਹੀਂ ਸਰ, ਇਹ ਰਜਿਸਟਰ ਅਲੱਗ-ਅਲੱਗ ਰਜਿਸਟਰ ਪਏ ਨੇ, ਇਹ ਹਰ ਡਿਪਾਰਟਮੈਂਟ ਦੇ ਅਲੱਗ-ਅਲੱਗ ਰਜਿਸਟਰ ਪਏ।
ਉਹ ਰਜਿਸਟਰ ਕਿਤੇ ਲੋਕਰ 'ਚ ਰੱਖਿਆ ਹੁੰਦਾ ਹੈ?
ਹਾਂਜੀ, ਨਹੀਂ, ਉਹਨਾਂ ਕੋਲ ਆ, ਉਹਨਾਂ ਦੀ ਕਸਟਡੀ ਚ ਰਜਿਸਟਰ। ਹਾਂ, ਉਹਨਾਂ ਦੀ ਸਰ, ਉਹਨਾਂ ਦੀ ਅਲਮੀਰਾ ਚ ਹੋਏਗਾ।
ਅੱਛਾ, ਉਹ ਵੀ ਕਸਟਡੀ 'ਚ
ਮੇਰੇ ਰਜਿਸਟਰ ਸਾਰੇ ਅਲੱਗ-ਅਲੱਗ ਹੈ ਨਾ।
ਅਲਮੀਰਾ।
ਹਾਂ, ਜਿਵੇਂ ਕੋਈ ਮੋਰਚਰੀ ਦਾ ਰਜਿਸਟਰ ਹੈ, ਕੋਈ ਇਨਡੋਰ ਰਜਿਸਟਰ ਹੈ, ਸਾਰੇ ਰਜਿਸਟਰ ਅਲੱਗ-ਅਲੱਗ ਹੈਗੇ ਆ।
ਨਹੀਂ, ਰਜਿਸਟਰ ਜਿਹੜੇ ਆ ਇਹ ਇਹ ਮਤਲਬ ਰਜਿਸਟਰ ਵੀ ਅਲਮੀਰਾ 'ਚ ਰੱਖੇ ਜਾਂਦੇ, ਲੋਕਰ 'ਚ ਰੱਖੇ ਜਾਂਦੇ, ਕਿਉਂਕਿ ਕਿਤੇ ਚੇਂਜ ਨਾ ਕਰਨੇ ਪੈ ਜਾਣ।
ਨਹੀਂ ਸਰ, ਇੱਥੇ ਜਿਵੇਂ ਅਸੀਂ ਮੈਡੀਕਲ ਨਹੀਂ ਸਰ, ਜਿਵੇਂ ਮੈਡੀਕਲ ਵਾਰਡ 'ਚ ਚੱਲ ਜਾਈਏ, ਕੋਈ ਚੀਜ਼ ਗੁੰਮ ਹੋ ਜਾਵੇ ਫੇਰ ਮਤਲਬ ਇਸ ਲਈ ਕਰਕੇ ਰਜਿਸਟਰ ਆਪਣੀ ਉਹਨਾਂ ਨੇ ਸੰਭਾਲਣੇ ਹੁੰਦੇ ਆ, ਰਜਿਸਟਰ ਨੂੰ ਸੰਭਾਲਣਾ ਉਹਨਾਂ ਦੀ ਜ਼ਿੰਮੇਵਾਰੀ ਹੈ।
ਆ ਇੱਕ ਆ ਆਪਾਂ ਦਿਖਾ ਸਕਦੇ ਹਾਂ ਕਿ ਇੱਕ ਅ, ਮੈਂ ਰਜਿਸਟਰ ਖੋਲ ਨਹੀਂ ਰਿਹਾ ਜੀ। ਇਹ ਦੇਖਿਓ ਜੀ, ਐਮਰਜੈਂਸੀ ਦਾ ਰਜਿਸਟਰ ਇਹ ਮੋਚਰੀ ਦਾ ਐਮਰਜੈਂਸੀ ਰਜਿਸਟਰ ਹੈ, ਇਹ ਐਮਰਜੈਂਸੀ ਕਾਲ ਰਜਿਸਟਰ ਹੈ, ਇਹ ਐਮਰਜੈਂਸੀ ਲਾਂਡਰੀ ਰਜਿਸਟਰ ਹੈ।
ਹਾਂਜੀ, ਹਾਂ, ਉਹਨਾਂ ਕੋਲ ਹੋਏਗਾ, ਤੁਹਾਨੂੰ ਦਿਖਾ ਦਿੰਦੇ।
ਇੱਕ ਹੋਰ ਕੋਈ ਰਜਿਸਟਰ ਰੱਖਿਆ ਹੋਇਆ
ਮੈਂ ਤਾਂ ਕਿਹਾ ਦਿਖਾ ਦਿੰਦੇ, ਹੈਗਾ ਤੁਹਾਨੂੰ ਦਿਖਾ ਦਿੰਦੇ।
ਆ, ਰਜਿਸਟਰ ਇਨ ਰਜਿਸਟਰਡ ਏਆਈ।
ਹਾਂਜੀ, ਰੈਫਰਿੰਗ ਹੈ। ਹਾਂਜੀ, ਉਹ ਰੈਫਰਿੰਗ ਰਜਿਸਟਰ ਹੈ।
ਮਤਲਬ ਹਾਂ, ਮਤਲਬ ਤੁਸੀਂ ਇਹਦਾ ਮਤਲਬ ਰਜਿਸਟਰਸ ਵੀ ਆਪਣੇ ਮਰਜ਼ੀ ਨਾਲ ਰੱਖੇ ਹੋਏ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਨਹੀਂ, ਮੇਰੇ ਕੋਲ ਨਹੀਂ ਹੈ, ਉਹਨਾਂ ਕੋਲ ਹੈ। ਉਹਨਾਂ ਦੀ ਡਿਊਟੀ ਹੈ ਰਜਿਸਟਰ ਨੂੰ ਮੇਨਟੇਨ ਕਰਨਾ।
ਮੈਡੀਕਲ ਆਫੀਸਰ ਤੇ ਭਾਜੀ ਤੁਸੀਂ ਹੋ।
ਸਰ, ਮੈਡੀਕਲ ਅਫਸਰ ਮੈਂ ਆ ਸਰ, ਫਾਰਮੇਸੀ ਵਾਲੇ ਉਹ ਨੇ, ਉਹਨਾਂ ਨੇ ਦੱਸਣਾ ਤੁਹਾਨੂੰ।
ਹਾਂ, ਉਹ ਆ ਗਿਆ ਜੀ ਰਜਿਸਟਰ। ਚਲੋ ਸ਼ੁਕਰ ਆ ਕਿਤੇ ਰਜਿਸਟਰ ਆ ਗਿਆ।
ਦੱਸ ਦਿਓ ਸਰ, ਜੋ ਹੈਗਾ ਦੱਸ ਦਿਓ ਜੋ ਹੈਗਾ ਦੱਸ ਦਿਓ, ਕੋਈ ਗੱਲ ਨਹੀਂ।
ਆਓ ਕੈਮਰਾ ਪਰਸਨ ਆ ਜਾਓ ਮੇਰੇ ਨਾਲ।
ਹਾਂ, ਦੱਸ ਦਿਓ। ਨਹੀਂ, ਮੈਂ ਕੀ ਕੀ ਆਇਆ, ਕਿਹੜੇ ਕਿਹੜੇ ਕੇਸ ਆਏ ਹੁਣ ਤੱਕ ਦੱਸ ਦਿਓ ਇਹਨਾਂ ਨੂੰ ਸਾਰੇ।
ਹਾਂ, ਆ ਰਜਿਸਟਰ ਖੋਲਦੇ ਆ ਜੀ।
ਕੀ ਸ਼ਾਮ ਤੱਕ ਕਿਹੜੇ ਕਿਹੜੇ ਆਏ ਆ, ਦੱਸ ਦਿਓ ਪੜ੍ਹ ਕੇ ਸਰ। ਪੜ੍ਹ ਲਓ ਸਰ ਤੁਸੀਂ।
ਇੱਕ ਮਿੰਟ,
ਨਹੀਂ ਨਹੀਂ, ਮੈਂ ਪਿੱਛੇ ਰੱਖ ਲਵਾਂ।
ਹਾਂ, ਪਲੀਜ਼ ਪੜ੍ਹ ਕੇ ਦੱਸ ਦਿਓ ਸਰ, ਕਿਹੜੇ ਕਿਹੜੇ ਕੇਸ ਆਏ ਆ।
ਨਹੀਂ, ਆਪਾਂ ਤੇ ਸਿਰਫ ਇੱਕ ਬਟਾਲਾ ਪੁਲਿਸ ਵੱਲੋਂ ਕੋਈ ਇੰਜਰਡ ਛੱਡ ਕੇ ਗਏ ਆ ਤੇ ਉਹ ਛੱਡ ਦਿੱਤਾ ਸੀ।
ਹਾਂਜੀ, ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ। ਹਾਂਜੀ
ਦਸ ਲਓ, ਵੇਖ ਲਓ ਹਾਲੇ।
ਹਾਂਜੀ, ਪੁੱਛੋ ਤੁਸੀਂ ਕਿਹੜਾ ਕਿਹੜਾ ਪੁੱਛਣਾ ਤੁਸੀਂ, ਕਿਹੜੇ ਨਾਮ ਦਾ?
ਮੈਂ ਤੇ ਇਹੋ ਹੀ ਪੁੱਛਣਾ ਚਾਹੁੰਦਾ ਪਿਆ ਕਿ ਬਟਾਲਾ ਪੁਲਿਸ ਕੋਈ ਇੰਜਰਡ ਛੱਡ ਕੇ ਗਈ ਹੈ ਤੁਹਾਡੇ ਕੋਲ? ਆਹ ਦੇਖ ਲਓ ਜੀ, ਐਂਟਰੀ ਹੁਣ ਹੋ ਰਹੀ ਹੈ, ਕੋਈ ਨਵੀਂ ਐਂਟਰੀ ਹੋ ਰਹੀ ਹੈ ਸ਼ਾਇਦ।
ਮਲਟੀਪਲ ਇੰਜਰੀਜ਼ ਦਾ ਕਿਹੜਾ ਦੱਸ ਦਿਓ ਸਰ ਇਹਨਾਂ ਨੂੰ, ਮਲਟੀਪਲ ਇੰਜਰੀਜ਼।
ਕਰ ਲਓ ਭਾਜੀ, ਐਂਟਰੀ ਕਰ ਲਓ ਪਹਿਲੇ ਤੁਸੀਂ, ਕਰ ਲਓ entry।
ਮਲਟੀਪਲ ਇੰਜਰੀਜ਼ ਤੇ ਇੱਥੇ
ਜਿਹੜੀ ਨਵੀਂ ਆਈ ਹੈ ਉਹ ਐਂਟਰੀ ਵੀ ਕਰ ਲਓ।
ਸਾਢੇ ਅੱਠ ਦੇ ਟਾਈਮ ਤੇ ਉਹ ਕੇਸ। ਹਾਂਜੀ ਸਰ, ਸਾਢੇ ਅੱਠ ਦੇ ਟਾਈਮ ਤੇ।
ਭਾਜੀ, ਜਿਹੜੀ ਪੁਰਾਣੀ ਪੁਰਾਣੀ ਐਂਟਰੀ ਜਿਹੜੀ ਮੈਂ ਕੋਈ ਸਾਢੇ ਅੱਠ ਜਾਂ ਪੰਜ, ਮੈਂ ਤੁਹਾਡੇ ਕੋਲ ਟਾਈਮ ਮੈਂ ਤੁਹਾਡੇ ਕੋਲ ਇਹੋ ਹੀ ਮੰਗ ਰਿਹਾ ਕਿ ਜਿਹੜੀ ਐਂਟਰੀ ਹੋਈ ਹੈ।
ਹਾਂਜੀ ਸਰ। ਹਾਂ, ਬਿਲਕੁਲ ਜੀ, ਹਾਂ, ਸੁਖਰਾਜ ਸਿੰਘ ਨਾਂ ਤੇ ਸਾਢੇ ਅੱਠ ਟਾਈਮ ਤੇ। ਹਾਂਜੀ, ਸਾਢੇ ਅੱਠ ਟਾਈਮ ਤੇ ਸੁਖਰਾਜ ਸਿੰਘ ਨਾਂ ਦਾ ਮਰੀਜ਼ ਹੈ ਜੀ।
ਇਹ ਲੋਅਰ ਗੱਲ ਪੇਨ ਹੋਈ ਨਾ।
ਹਾਂਜੀ ਹਾਂਜੀ ਸਰ, ਸੱਟ ਹੈ ਥੋੜੀ ਜਿਹੀ ਹੋਣੀ ਹੈ ਇਹਨਾਂ ਦੇ।
ਹਾਂਜੀ, ਕੀ ਹੈ ਕੀ ਹੈ ਜੀ, ਇਹ ਦੱਸ। ਨਹੀਂ, ਦੱਸ ਦਿਓ ਜੀ, ਪੂਰਾ ਪੂਰਾ ਦੱਸ ਦਿਓ ਕਿ ਕੌਣ ਛੱਡ ਕੇ ਗਏ ਨੇ, ਕਿ ਕੀ ਇੰਜਰੀ ਹੈ, ਥੋੜਾ ਦੱਸ ਦਿਓ।
ਹਾਂਜੀ, ਕੌਣ ਸਰ ਛੱਡ ਗਈ ਹੈ, ਕਿਹਨਾਂ ਦਾ ਨਾਂ ਹੈ ਐਂਟਰੀ? ਦੱਸ ਦਿਓ ਮਾੜਾ ਜਿਹਾ, ਦੱਸੋ ਸਰ ਇਹਨਾਂ ਕਿਹਨਾਂ ਦਾ
ਭਾਜੀ,
ਦੱਸ ਦਿਓ ਭਾਜੀ, ਦੱਸ
ਬਰੋਡ
ਤੁਸੀਂ ਦੱਸ ਦਿਓ,
ਦਿਓ, ਦੱਸ
ਬਾਈ ਕਿਹਨਾਂ ਦਾ ਨਾਂ ਹੈ?
ਇਹ ਡਿਸਾਈਡ ਹੀ ਨਹੀਂ ਕਰ ਪਾ ਰਹੇ ਤੁਸੀਂ।
ਦਿਓ।
ਬਰੋਡ ਬਾਈ ਕਿਹਨਾਂ ਦੇ ਆ? ਲਿਖੋ ਸਰ, ਕੋਈ ਗੱਲ ਨਹੀਂ, ਲਿਖੋ।
ਆ ਮਲਟੀਪਲ ਇੰਜਰੀ ਕੀ, ਮਲਟੀਪਲ ਇੰਜਰੀ ਲਿਖਣਾ ਹੈ।
ਬਰੋਡ ਬਾਈ ਕਿਹਨਾਂ ਦੇ ਆ? ਹਾਂ, ਮਲਟੀਪਲ ਇੰਜਰੀ ਬਰੋਡ ਬਾਈ ਕਿਹਨਾਂ ਦੇ ਆ? ਹਾਂ, ਬਰੋਡ ਬਾਈ ਕਿਹੜਾ?
ਦੱਸ ਦਿਓ, ਪੇਸ਼ੈਂਟ ਦਾ ਨਾਮ ਦੱਸ ਦਿਓ।
ਡੇਰੇ ਡੇਰੇ ਦੇ ਡੇਰੇ ਦੇ ਸਰ, ਡੇਰੇ, ਹਾਂ, ਬਰੋਡ ਬਾਈ, ਹਾਂ, ਉਹਨਾਂ ਦੇ ਬਟਾਲਾ ਪੁਲਿਸ ਹਾਂ।
ਡੇਰੇ ਪੁਲਿਸ ਦੀ ਦੱਸ ਦਿਓ। ਡਾਕਟਰ ਸਾਹਿਬ, ਤੁਸੀਂ ਦੱਸੋ, ਤੁਸੀਂ ਵੱਡੇ ਹੋ। ਦੱਸ ਦੱਸ ਦਿੰਦੇ ਆ ਜੀ, ਦੱਸ ਦਿਓ।
ਨਹੀਂ, ਕਿਹੜਾ ਸੀਗਾ
ਤੁਸੀਂ ਤਸਵੀਰਾਂ 'ਚ ਹੀ ਦੇਖ ਸਕਦੇ ਹੋ ਕਿ ਕਿਵੇਂ ਡਾਕਟਰ ਜਿਹੜੇ ਨੇ, ਦੋ ਜਣੇ ਡਿਊਟੀ ਤੇ ਨੇ, ਲੇਕਿਨ ਡਿਸਾਈਡ ਨਹੀਂ ਕਰ ਪਾ ਰਹੇ ਕੀ ਆਪਾਂ ਦੱਸੀ ਹੈ ਜੀ।
ਸਰ? ਸੁਖਰਾਜ ਸਿੰਘ ਮਰੀਜ਼ ਦਾ।
ਹਾਂ, ਇੱਥੋਂ ਇੱਥੋਂ ਸਿਵਲ ਹਸਪੀਟਲ ਦੀ ਕਾਰਗੁਜ਼- ਕਾਰਗੁਜ਼ਾਰੀ ਸਾਹਮਣੇ ਆਂਦੀ। ਹਾਂ, ਦੱਸੋ।
ਹਾਂ ਸਰ, ਇਹ ਪੁਲਿਸ ਪਰਸਨ ਦਾ ਨਹੀਂ ਨਾਂ ਲਿਖਿਆ ਹੋਇਆ ਇੱਥੇ ਕਿਸੇ ਦਾ ਵੀ।
ਹਾਂਜੀ,
ਠੀਕ ਹੈ ਜੀ, ਕੇਸ ਹੈਗਾ ਸੁਖਰਾਜ ਸਿੰਘ ਨਾਂ ਦਾ, ਠੀਕ ਹੈ ਜੀ, ਪਰ ਇਹ ਪੁਲਿਸ ਐਂਟਰੀ ਇੱਥੇ ਨਹੀਂ ਲਿਖੀ ਹੈਗੀ। ਪੇਸ਼ੈਂਟ ਆਇਆ ਹੈਗਾ ਸੁਖਰਾਜ ਸਿੰਘ ਨਾਂ ਦਾ, ਸਨ ਆਫ ਬਲਕਾਰ ਸਿੰਘ।
ਸੁਖਰਾਜ ਬਲਕਾਰ, ਅੱਡੇ ਪਿੰਡ।
ਹਾਂਜੀ, ਇਹ ਸਰ ਸੱਟ ਹੈ ਇਹਦੇ ਥੋੜੀ, ਹਾਂ, ਇੰਜਰੀ ਹੈਗੀ ਹੈ ਇਹਦੇ ਲੱਤ ਤੇ।
ਕੀ ਹੈ ਕੀ ਇੰਜਰੀ ਕੀ ਹੈ, ਇਸ ਵੇਲੇ ਕਿੱਥੇ ਹੈ ਜੀ?
ਇਹ ਸਰ ਮੈਡੀਕਲ ਵਾਰਡ 'ਚ ਕਿਹੜੇ ਰੂਮ 'ਚ ਹੈ ਮੈਨੂੰ ਨਹੀਂ ਪਤਾ ਰੂਮ ਨੰਬਰ, ਉਹ ਤੁਹਾਨੂੰ ਪਤਾ ਕਰਕੇ ਦੱਸ ਦਿੰਦੇ ਨੇ। ਹਾਂਜੀ ਸਰ, ਹਾਂ, ਜੋ ਏਅਰ ਕਾਰਡ ਦੇ ਵਿੱਚ ਰੂਮ ਨੰਬਰ ਨਹੀਂ ਲਿਖਿਆ।
ਕੰਡੀਸ਼ਨ ਕੀ ਹੈ ਜੀ ਉਹਦੀ?
ਕੰਡੀਸ਼ਨ ਸਟੇਬਲ ਹੈ, ਹਾਂਜੀ, ਸਟੇਬਲ।
ਇੰਜਰੀ ਕਾਹਦੀ ਹੈ?
ਇੰਜਰੀ ਬਾਰੇ ਇੰਨਾ ਨਹੀਂਗਾ ਡਿਟੇਲ 'ਚ, ਥੋੜੀ ਜਿਹੀ ਸੱਟ ਹੈਗੀ ਆ, ਮਤਲਬ ਅਬਾਊਟ ਢਾਈ ਸੈਂਟੀਮੀਟਰ ਤੱਕ ਹੈਗੀ ਸੱਟ, ਦੋ ਪੁਆਇੰਟ ਪੰਜ।
ਛੱਡ ਕੇ ਕੌਣ ਗਿਆ ਜੀ?
ਇਹ ਮੇਰੀ ਨੌਲੇਜ ਨਹੀਂ, ਇੱਥੇ ਨਹੀਂ ਲਿਖਿਆ ਅੱਜ ਪਰ ਕਾਰਡ ਇਸ ਨੇ।
ਆਖਰ ਹਸਪੀਟਲ ਦੇ ਵਿੱਚ ਕੋਈ ਆਇਆ ਤੇ ਤੁਹਾਡੀ ਨੌਲੇਜ ਕਿੱਦਾਂ ਨਹੀਂ ਹੈ ਜੀ? ਹਸਪੀਟਲ 'ਚ ਆਇਆ ਤੇ ਕੋਈ ਤੇ
ਇੱਕ ਦੋ ਮੁਲਾਜ਼ਮ ਆਏ ਸੀਗੇ ਪਹਿਲਾਂ, ਮੈਂ ਉਦੋਂ ਮੈਡੀਕਲ ਵਾਰਡ 'ਚ ਗਿਆ ਸੀਗਾ, ਪਰ ਉਹਨਾਂ ਦੇ ਹਜੇ ਨਾਂ ਇੱਥੇ ਐਂਟਰ ਨਹੀਂ ਹੋਏ ਹੈਗੇ।
ਮਤਲਬ ਪੁਲਿਸ ਵਾਲੇ ਹੀ ਛੱਡ ਕੇ ਗਏ।
ਹਾਂਜੀ, ਮੁਲਾਜ਼ਮ ਆਏ ਸਨ। ਹਾਂਜੀ ਹਾਂਜੀ।
ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਕਿ ਇੰਨਾ ਟਾਈਮ ਲੱਗ ਗਿਆ ਇੱਕ ਭਾਲ ਕਰਨ ਲਈ, ਇੱਕ ਮੁਲਜ਼ਮ ਨੂੰ ਛੱਡਣ ਵਾਲਿਆਂ ਦੀ ਭਾਲ ਕਰਨ ਲਈ, ਲੱਭਣ ਲਈ ਇੱਕ ਪੁਲਿਸ ਅਹ, ਸਿਵਲ ਹਸਪੀਟਲ ਦੇ ਰਜਿਸਟਰ ਤੋਂ, ਐਮਰਜੈਂਸੀ ਦੇ ਰਜਿਸਟਰ ਤੋਂ ਇੱਕ ਭਾਲ ਕਰਨ ਲਈ ਇੰਨਾ ਟਾਈਮ ਲੱਗ ਗਿਆ। ਔਰ ਇਹ ਨੇ ਸਿਵਲ ਹਸਪੀਟਲ ਦੀ ਕਾਰਗੁਜ਼ਾਰੀ। ਔਰ ਤਸਵੀਰਾਂ ਬਟਾਲੇ ਤੋਂ ਨੇ, ਗੁਰਦਾਸਪੁਰ ਤੋਂ ਨੇ, ਸਿਵਲ ਹਸਪੀਟਲ ਗੁਰਦਾਸਪੁਰ ਤੋਂ ਨੇ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਸ ਪੇਸ਼ੈਂਟ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਐਸਾ ਹੋਇਆ ਕਿ ਜਿਹੜਾ ਉਹਨਾਂ ਨੂੰ ਪੁਲਿਸ ਛੱਡ ਕੇ ਗਈ ਹੈ। ਇਸ ਕਮਰੇ ਦੇ ਵਿੱਚ ਉਸ ਪੇਸ਼ੈਂਟ ਨੂੰ ਰੱਖਿਆ ਗਿਆ ਹੋਇਆ ਹੈ ਜਿਸ ਬੰਦੇ ਦੇ ਬਾਰੇ ਡਾਕਟਰ ਖੁਲਾਸਾ ਨਹੀਂ ਸੀ ਕਰਨਾ ਚਾਹੁੰਦੇ, ਔਰ ਅੰਦਰ ਪੁਲਿਸ ਮੁਲਾਜ਼ਮ ਵੀ ਨੇ। ਆਪਾਂ ਬਾਰ-ਬਾਰ ਖੜਕਾ ਰਹੇ ਹਾਂ ਕਮਰੇ ਦਾ ਬੂਹਾ, ਲੇਕਿਨ ਨਾ ਤਾਂ ਹੀ ਪੁਲਿਸ ਮੁਲਾਜ਼ਮ ਬੂਹਾ ਖੋਲ੍ਹਣ ਲਈ ਤਿਆਰ ਹੈ। ਇਹ ਤਸਵੀਰਾਂ ਬਟਾਲਾ ਹਸਪੀਟਲ ਦੀਆਂ ਦੇਖ ਰਹੇ ਹੋ, ਕਿਉਂਕਿ ਜੇਕਰ ਕੋਈ ਵਾਰਦਾਤ ਹੋਈ ਹੈ ਤਾਂ ਉਸ ਦੇ ਵਿੱਚ ਖੁਲਾਸਾ ਕਰਨ ਦੇ ਵਿੱਚ ਕਿਸ ਗੱਲ ਦਾ ਡਰ ਹੈ? ਇਸ ਗੱਲ ਦੀ ਪੁਲਿਸ ਮੁਲਾਜ਼ਮ ਬੋਲਣ ਲਈ ਤਿਆਰ ਨਹੀਂ ਹੈ। ਡਾਕਟਰ ਵੀ ਕੰਬ ਰਹੇ ਨੇ, ਇਵੇਂ ਆ ਇਵੇਂ ਜਾਪਿਆ ਜਿਵੇਂ ਡਾਕਟਰ ਵੀ ਕੰਬ ਰਹੇ ਨੇ। ਉਹਨਾਂ ਦੇ ਰਜਿਸਟਰ ਗਵਾਚੇ ਹੋਏ ਸੀ, ਬਾਰ-ਬਾਰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ। ਜਿਹੜੇ ਰਜਿਸਟਰ ਉਹਨਾਂ ਦੇ ਕੋਲ ਰਹਿੰਦੇ ਨੇ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ। ਇਹ ਤਸਵੀਰਾਂ ਸਿਵਲ ਹਸਪੀਟਲ ਬਟਾਲਾ ਦੀਆਂ ਨੇ, ਕਿਉਂਕਿ ਵਾਰਦਾਤ ਡੇਰਾ ਬਾਬਾ ਨਾਨਕ ਦੇ ਪੱਡੇ ਪਿੰਡ ਦੇ ਵਿੱਚ ਹੋਈ ਹੈ ਔਰ ਤਸਵੀਰਾਂ ਬਟਾਲਾ ਹਸਪੀਟਲ ਦੀਆਂ ਦੇਖ ਰਹੇ ਨੇ। ਪ੍ਰਾਈਵੇਟ ਰੂਮ ਹੈ ਕਮਰਾ ਨੰਬਰ ਪੰਜ, ਜਿੱਥੇ ਕਿ ਉਹ ਪੇਸ਼ੈਂਟ ਦਾਖਲ ਹੈ, ਜਿਹਦੇ ਬਾਰੇ ਡਾਕਟਰ ਨੇ ਖੁਲਾਸਾ ਕੀਤਾ ਕਿ ਉਹਦੇ ਇੰਜਰੀ ਲੱਗੀ ਹੋਈ ਹੈ ਗੋਡੇ ਦੇ ਉੱਤੇ। ਫਿਰ ਕੋਸ਼ਿਸ਼ ਕਰਦੇ ਹਾਂ ਕਿ ਸ਼ਾਇਦ ਬੂਹਾ ਖੋਲੀ ਜਾਵੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਨਹੀਂ, ਬੂਹਾ ਨਹੀਂ ਖੋਲ ਰਿਹਾ। ਇੱਕ ਕਮਰੇ ਦੇ ਵਿੱਚ ਹੋਰ ਵੀ ਮੁਲਾਜ਼ਮ ਰੈਸਟ ਕਰ ਰਹੇ ਸੀ, ਉਹਨਾਂ ਨੇ ਦੱਸਿਆ ਕਿ ਸ਼ਾਇਦ ਖੋਲ ਲੈਣ, ਲੇਕਿਨ ਉਹਨਾਂ ਨੇ ਨਹੀਂ ਖੋਲਿਆ।
ਮੁਕੱਦਮਾ ਨੰਬਰ ਇਕਿਆਸੀ ਦਰਜ ਹੋਇਆ ਸੀ ਸਾਡੇ ਥਾਣੇ ਵਿੱਚ। ਉਹਦੇ ਵਿੱਚ ਸੁਖਰਾਜ ਸਿੰਘ ਕਾਕਾ ਸਾਨੂੰ ਬਲਕਾਰ ਸਿੰਘ ਵਾਸੀ ਪੱਡੇ ਦਾ, ਜਿਹੜਾ ਜੇ- ਇਹ ਉਹਦੇ ਖਿਲਾਫ ਮੁਕੱਦਮਾ ਦਰਜ ਸੀ ਤੇ ਐਸਆਈ ਕੈਲਾਸ਼ ਚੰਦਰ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇਹ ਪੱਡੇ ਵਾਲੀ ਨਹਿਰ ਤੇ ਗਿਆ ਸੀ। ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸੁਖਰਾਜ ਕਾਕੇ ਨੇ ਗੱਡੀ 'ਚੋਂ ਛਾਲ ਮਾਰਤੀ, ਜਿਹਦਾ ਕਰਕੇ ਇਹਨੂੰ ਸੱਟ ਲੱਗ ਗਈ ਆ ਤੇ ਐਸਆਈ ਕੈਲਾਸ਼ ਚੰਦਰ ਜਿਹੜਾ ਵਾ ਇਹਨੂੰ ਲੈ ਕੇ ਇੱਥੇ ਅਹ, ਆਪਣਾ ਹਸਪਤਾਲ ਇਹਨੂੰ ਦਾਖਲ ਕਰਵਾਤਾ ਨੇ। ਨਹੀਂ, ਕੋਈ ਗੋਲੀ ਨਹੀਂ ਮਾਰੀ।
ਗੋਲੀ ਨਹੀਂ ਮਾਰੀ। ਸੱਟ ਕਿੱਥੇ ਲੱਗੀ ਹੈ ਜੀ?
ਸੱਟ ਉਹਦੀ ਲੱਤ ਤੇ ਲੱਗੀ।
ਲੱਤ ਤੇ ਲੱਗੀ ਹੈ ਤੇ ਹੁਣ ਹਸਪਤਾਲ ਹੈ।
ਹਸਪਤਾਲ। ਇਕਿਆਸੀ ਨੰਬਰ ਮੁਕੱਦਮਾ ਸੀ ਉਹ ਉਹਦੇ ਆਪਣਾ ਤੇ ਹੁਣ ਜਿਹੜਾ ਇਹਨੇ ਹੁਣ ਭੱਜਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਸੰਬੰਧ ਚ ਵੱਖਰਾ ਮੁਕੱਦਮਾ ਇੱਥੇ ਦਰਜ ਕਰਨ ਲੱਗੇ ਆ, ਕਰਨ ਲਏ ਆ। ਇਹਦੇ ਖਿਲਾਫ ਤਿੰਨ ਮੁਕੱਦਮੇ ਸਾਡੇ ਥਾਣੇ 'ਚ ਹੁਣ ਦਰਜ ਆ, ਜਿਨ੍ਹਾਂ ਦੇ ਵਿੱਚ ਇਹਦੀ ਗ੍ਰਿਫਤਾਰੀ ਪੈਣੀ ਆ, ਤੇ ਇਹ ਤੋਂ ਪਹਿਲਾਂ ਸੱਤ ਅੱਠ ਮੁਕੱਦਮੇ ਪਹਿਲਾਂ ਦਰਜ ਦਿੱਤੇ। ਇਹਦੇ ਵਿੱਚ ਨੌ ਬੰਦੇ ਟੋਟਲ, ਉਹਨਾਂ ਵਿੱਚੋਂ ਇੱਕ ਇਹੀ ਗ੍ਰਿਫਤਾਰ ਵਾ ਤੇ ਬਾਕੀਆਂ ਦੇ ਕਰ ਰਹੇ ਆ।
ਸੁਖਰਾਜ ਸਿੰਘ ਕਾਕੇ ਦੀ ਮਾਤਾ ਨੂੰ ਵੀ ਕੀਤਾ ਅਰੈਸਟ?
ਅਰੈਸਟ ਕਰ ਲੈਣਾ ਜੀ, ਅੱਜ ਕਰਾਂਗੇ ਅਰੈਸਟ, ਉਹਦੀ ਗ੍ਰਿਫਤਾਰੀ ਪਾਣੀ ਇਸੇ ਕੇਸ 'ਚ ਹੀ।
ਕਿਸ ਕੇ ਇਸ ਕੇਸ 'ਚ ਇਕਿਆਸੀ।
ਹਮ, ਹਾਂਜੀ, ਇਹ 'ਚ ਹਾਂ।